ਹੁਣ ਮਹਾਰਾਜ ਕਹਿੰਦੇ ਇਹੀ ਉਪਦੇਸ਼ ਹੈ ਵਿਦੇਸ ਗੁਰੂ ਹਰ ਹਰ ਜਪ ਜਾਪੈ ਸਭ ਕਿਲ ਵਿਖ ਪਾਪ ਦੁਖ ਲੈ ਜਾ ਜਿੰਨੇ ਵੀ ਕਰਮ ਸਾਡੇ ਮਾਰੀ ਕੀਤੇ ਨੇ ਉਹ ਸਾਰੇ ਲੈ ਜਾਣਗੇ ਦੁੱਖ ਵੀ ਦੂਰ ਹੋ ਜਾਣਗੇ ਜਿਹੜਾ ਅਸੀਂ ਵਾਹਿਗੁਰੂ ਦੇ ਨਾਲ ਜੁੜਦੇ ਆ ਸਿਮਰਨ ਕਰਦੇ ਆ ਫਿਰ ਮਾਰਕ ਨੇ ਚੜਾ ਦਿਵਸ ਗੁਰਬਾਣੀ ਗਾਵੈ ਬਹਿਹਦੇ ਉੱਠਦੇ ਆ ਹਰ ਨਾਮ ਧਿਆਗ ਇਰਮਾਰਾ ਕਹਿੰਦੇ ਭਾਈ ਵਹੰਦੇ ਉਂਟਦੇ ਵਾਹਿਗੁਰੂ ਵਾਹਿਗੁਰੂ ਕਰੀ ਸਾਲ ਇਹ ਵਾਹਿਗੁਰੂ ਟਿਕਟ ਦਾ ਮੈਂ ਭਾਅ ਬ ਦੱਸ ਰਿਹਾ ਜਿਹੜੀ ਆਪਾਂ ਜਪਦੇ ਆ ਕੋਈ ਪੈਸਾ ਨਹੀਂ ਹੈ ਕੋਈ ਪਰੇਸ਼ਾਨੀ ਨਹੀਂ ਹੈ ਵੈਸ ਅੰਮਰਤ ਵੇਲੇ ਜਾਗ ਲੈ ਜਾ ਕੇ ਸੰਗਤ ਵਿੱਚ ਆ ਜਾ ਭਾਈ ਤੇ ਸਤਿਗੁਰੂ ਦੇ ਨਾਲ ਜੁੜ ਜਾ ਅੱਧਾ ਮਿੰਟ ਡੇਢ ਮਿੰਟ ਇੱਕ ਘੜੀ ਜਿੰਨਾ ਵੀ ਸਮਾਂ ਹੋ ਸਕਦਾ ਹੈ ਸਤਿਗੁਰੂ ਦੇ ਨਾਲ ਧਿਆਨ ਜੋੜ ਲੈ ਸਤਗੁਰੂ ਜੀ ਕਹਿੰਦੇ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੁੱਤਰੇ ਪਾਰ ਜੋ ਸਰਦਾ ਘਰ ਸੇਵਦੇ ਜੋ ਜੋ ਦਾ ਭਾਵ ਹੈ ਜਿਹੜਾ ਵੀ ਮਰਦੀ ਜਪ ਲੇ ਕਹਿੰਦੇ ਸਰਦਾ ਨਾਲ ਜਪੇ ਪਰ ਸਰਦਾ ਘਰ ਸੇਵਦੇ ਗੁਰ ਪਾਰ ਉਤਾਰਨ ਹਾਰ ਸਤਗੁਰੂ ਜੀ ਸਾਡਾ ਪਾਰ ਉਤਾਰਾ ਸਾਡੇ ਕੁਲ ਦਾ ਸਾਡੇ ਪਰਿਵਾਰ ਦਾ ਕਰ ਦੇਣਗੇ ਆਓ ਆਪਾਂ ਇਸ ਸਵਾਰ ਵਿੱਚ ਨਾ ਜਾਈਏ ਧੰਨ ਗੁਰੂ ਨਾਨਕ ਪਾਸਾ ਸੰਸਾਰ ਤੇ ਆਏ ਪੰਗਤੀਆਂ ਪੜੀਆਂ ਨੇ ਸਤਗੁਰ ਦੀ ਬਾਣੀ ਨਹੀਂ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ ਜਹ ਜਹ ਹੈ ਜਹ ਕਹ ਪਹ ਪ੍ਰਪੂਰ ਸ਼ਬਦ ਦੀਪਕ ਦੀ ਪਾਇ ਜਿੱਥੇ ਵੀ ਸਤਗੁਰ ਜੀ ਨੇ ਤਾਰਿਆ ਨਾ ਸ਼ਬਦ ਦਾ ਚਾਨਣਾ ਕਰਕੇ ਮਹਾਰਾਜ ਨੇ ਤਾਰਿਆ ਸ਼ਬਦੋਂ ਗਾਗਾ